ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਅਰਜਨ ਢਿੱਲੋਂ ਦਾ ਨਵਾਂ ਗਾਣਾ ਸੁਣਿਆ ਹੋਣਾ ਸ਼ੇਰੇ ਪੰਜਾਬ। ਤਾਂ ਵਧਾਈ ਦਾ ਪਾਤਰ ਹੈ ਅਰਜਨ ਢਿੱਲੋਂ, ਜਿਹਨੇ ਇਹ ਗਾਣਾ ਗਾਇਆ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਕੌਮ ਹੈ, ਸਾਡਾ ਜਿਹੜਾ ਪੰਜਾਬ ਹੈ, ਉਹਨੂੰ ਪਤਾ ਲੱਗਣਾ ਚਾਹੀਦਾ ਤੇ ਇਹੋ ਜਿਹੇ ਗਾਣੇ ਬਣਨੇ ਚਾਹੀਦੇ ਆ ਕਿ ਅਸੀਂ ਪਿੱਛੇ ਤੋਂ ਕਿੱਡਾ ਅਮੀਰ ਵਿਰਾਸਤ ਦੇ ਜਿਹੜੇ ਹੈਗੇ ਆ ਜਾਏ ਹੋਏ ਆ। ਤਾਂ ਅੱਜ ਮੈਂ ਇਸ ਗਾਣੇ ਦਾ ਰਿਵਿਊ ਕਰਦਾ ਕਿਉਂਕਿ ਮੈਨੂੰ ਲੱਗਦਾ ਸ਼ਾਇਦ ਸਾਡੀ ਅਜੋਕੀ ਨੌਜਵਾਨ ਪੀੜ੍ਹੀ ਹੈ ਜਿਹੜੀ, ਕਿਉਂਕਿ ਸਾਡਾ ਪੜ੍ਹਾਈਆਂ ਦਾ ਸਿਸਟਮ ਉਹੋ ਜਿਹਾ ਹੋ ਗਿਆ, ਸ਼ਾਇਦ ਉਹ ਗੱਲਾਂ ਕਿਤੇ ਨਾ ਕਿਤੇ ਨਾ ਸਮਝ ਆਈਆਂ ਹੋਣ। ਤਾਂ ਮੈਂ ਆਪਣਾ ਫਰਜ਼ ਸਮਝਦੇ ਹੋਏ ਜਿੰਨਾ ਕੁ ਮੈਨੂੰ ਪਤਾ ਹੈ, ਮੈਂ ਇਹਦੇ ਬਾਰੇ ਜਿਹੜਾ ਹੈਗਾ ਰਿਵਿਊ ਦੇਣ ਲੱਗਿਆ। ਹੁਣ ਉਹਦਾ ਪਹਿਲੇ ਗਾਣੇ ਦਾ ਜਿਹੜਾ ਪਹਿਲਾ ਪਹਿਰਾ ਹੈ, ਉਹਦੇ ਤੇ ਗੱਲ ਕਰਦੇ ਹਾਂ ਕਿ ਕੁਰਬਾਨ ਜਾਈਏ ਦੁਨੀਆ ਤੇ ਆਏ। ਤਾਂ ਬਿਲਕੁਲ ਜੀ, ਜਿਹੜੇ maharajaranjitsingh ਸ਼ੇਰੇ ਪੰਜਾਬ ਸੀ, ਜਨਮ ਉਸ ਯੋਧੇ ਦਾ ਜਿਹੜਾ ਹੋਇਆ ਸੀ ਉਹ ਵਾਕਈ ਦੁਨੀਆ ਤੇ ਅਲੌਕਿਕ ਸੀ। ਕੋਈ ਹੋਰ ਉਹੋ ਜਿਹਾ ਨਾ ਤਾਂ 600 ਸਾਲ ਪਹਿਲਾਂ ਬਣਿਆ ਸੀ, ਨਾ ਹੁਣ ਉਦੋਂ ਬਾਅਦ ਹੁਣ ਤੱਕ ਬਣ ਸਕਿਆ। ਤਾਂ ਵਾਕਈ ਉਹ ਵਾਰੇ-ਵਾਰੇ ਜਾਣ ਵਾਲੇ ਜਿਹੜੇ ਸੀਗੇ ਸ਼ੇਰੇ ਪੰਜਾਬ। ਉਸ ਤੋਂ ਬਾਅਦ ਗੱਲ ਹੁੰਦੀ ਹੈ ਕਿ ਸਿੱਕੇ ਚੱਲਦੇ ਅਕਾਲ ਸਹਾਇ ਦੇ। ਤਾਂ ਮੈਂ ਦੱਸ ਦਿਆਂ ਦੋਸਤੋ ਕਿ ਸਭ ਤੋਂ ਪਹਿਲਾਂ ਹਿੰਦੁਸਤਾਨ ਦਾ ਇੱਕ ਰਾਜਾ ਹੋਇਆ ਸੀ ਜੋ ਇੱਥੋਂ ਦੀ ਧਰਤੀ ਦਾ ਜੰਮਪਲ ਸੀ, ਪ੍ਰਿਥਵੀ ਰਾਜ ਚੌਹਾਨ। ਉਹ ਤੋਂ ਬਾਅਦ 600 ਸਾਲ, 6 ਸਦੀਆਂ, ਜਦੋਂ ਇਹ ਕਹਾਵਤ ਵੀ ਮਸ਼ਹੂਰ ਸੀ ਵੀ 6 ਸਦੀਆਂ ਪਿਸ਼ਾਵਰ ਨਹੀਂ ਮੁੜਿਆ, ਜਿੱਥੇ ਵੱਡੇ ਵੱਡੇ ਆ ਕੇ ਥਾਪੀ ਮਾਰਦੇ। ਤਾਂ 600 ਸਾਲ ਕਦੇ ਲੋਧੀ ਆ ਜਾਂਦੇ ਸਨ ਲੁੱਟਣ, ਕਦੇ ਭੱਟੀ ਆ ਜਾਂਦੇ ਸਨ ਲੁੱਟਣ, ਕਦੇ ਗੁਲਾਮ ਵੰਸ਼ ਆ ਜਾਂਦਾ ਸੀ ਸਾਨੂੰ ਲੁੱਟਣ, ਕਦੇ ਤੁਗਲਕ ਆ ਜਾਂਦੇ ਸਨ ਲੁੱਟਣ। ਤਾਂ 600 ਸਾਲ ਬਾਅਦ ਇੱਕ ਸੂਰਮਾ ਪੈਦਾ ਹੁੰਦਾ ਹੈ, ਚੜ੍ਹਤ ਸਿੰਘ ਸ਼ੁਕਰਾ ਚੱਕੀਆ ਦਾ ਪੋਤਰਾ, ਸਰਦਾਰ ਮਹਾ ਸਿੰਘ ਦਾ ਪੁੱਤ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਤਾਂ ਜਦੋਂ ਖਾਲਸਾ ਰਾਜ ਦਾ ਰਾਜਾ ਸੀ ਤਾਂ ਸਿੱਕੇ ਵੀ ਖਾਲਸਾ ਹੀ ਚੱਲਣੇ ਸੀ। ਤਾਂ ਪਹਿਲੀ ਵਾਰੀ ਖਾਲਸਾ ਰਾਜ ਦਾ ਸਿੱਕਾ ਚੱਲਦਾ ਹੈ, ਉਹਦੇ ਉੱਪਰ ਗੋਲਾਈ 'ਚ ਲਿਖਿਆ ਸੀ ਅਕਾਲ ਸਹਾਇ, ਕਿ ਸਭ ਕੁਝ ਪਰਮਾਤਮਾ ਦੇ ਅਧੀਨ ਚੱਲਦਾ, ਸਾਡੇ ਅਕਾਲ ਪੁਰਖ ਦੇ ਅਧੀਨ ਚੱਲਦਾ। ਇਹ ਕਿਸੇ ਲੋਧੀਆਂ ਦੇ ਪਿਓ ਦਾ ਰਾਜ ਨਹੀਂ, ਇਹ ਕਿਸੇ ਤੁਗਲਕਾਂ ਦੇ ਪਿਓ ਦਾ ਰਾਜ ਨਹੀਂ। ਉਸ ਤੋਂ ਬਾਅਦ ਇਹਦੇ 'ਚ ਗੱਲ ਹੁੰਦੀ ਹੈ ਕਿ ਇੱਕ ਅੱਖ ਸੀ ਪਰ ਉਹਦਾ ਰੋਹਬ ਨਹੀਂ ਝੱਲਿਆ ਜਾਂਦਾ ਸੀ। ਤਾਂ ਇਹ ਆਪਣੇ ਮੂੰਹੋਂ ਕਹਿਣੀ ਤਾਂ ਚਲੋ ਅਸੀਂ ਕਹਿਣਾ ਹੀ ਆ, ਸਾਡਾ ਤਾਂ ਰਾਜਾ ਸੀ, ਸਾਡਾ ਤਾਂ ਸਭ ਕੁਝ ਸੀ। ਪਰ ਲੰਡਨ ਦੀ ਇੱਕ ਰਾਈਟਰ ਹੋਈ ਹੈ ਐਮਲੀ ਐਡਨ, ਉਹ ਆਪਦੀ ਇੰਗਲਿਸ਼ ਦੀ ਇੱਕ ਬੁੱਕ 'ਚ ਕਹਿੰਦੀ ਹੈ, ਕਹਿੰਦੀ ਇਹ ਨਾ ਸਮਝੋ ਕਿ ਮਹਾਰਾਜਾ ਸਾਹਿਬ ਦੀ ਇੱਕ ਅੱਖ ਸੀ ਤੇ ਸ਼ਾਇਦ ਉਹ ਦਿਸਦੇ ਬੁਰੇ ਹੋਣਗੇ। ਕਹਿੰਦੀ ਜਦੋਂ ਉਹ ਘੋੜੇ ਦੀ ਕਾਠੀ ਤੇ ਬਹਿ ਜਾਂਦੇ ਸੀ ਨਾ, ਤਾਂ ਉਹਦਾ ਜਲਾਓ ਆਮ ਬੰਦੇ ਤੋਂ ਦੇਖਿਆ ਨਹੀਂ ਜਾਂਦਾ ਸੀ, ਲੋਕ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਸੀ। ਫਿਰ ਉਹ ਤੋਂ ਬਾਅਦ ਗੱਲ ਕਹਿੰਦੇ ਆ ਜਿਹਦੇ ਬੰਨਿਆਂ ਡੋਲੇ ਤੇ ਕੋਹੇ ਨੂਰ ਹੁੰਦਾ ਸੀ। ਕੋਹੇ ਨੂਰ ਜਿਹਨੂੰ ਅੱਜ ਅਸੀਂ ਇਹ ਸਮਝਦੇ ਹਾਂ ਕਿ ਲੰਡਨ ਦੀ ਰਾਣੀ ਦੇ ਕੋਲ ਹੈ, ਤੇ ਲੰਡਨ ਦੀ ਰਾਣੀ ਉਹਨੂੰ ਇੰਨਾ ਪ੍ਰੀਸ਼ੀਅਸ ਸਮਝਦੀ ਹੈ ਕਿ ਇੱਕ ਵਿਸ਼ੇਸ਼ ਦਿਨ ਲਈ ਆਪਣੇ ਸਿਰ ਤੇ ਸਜਾਉਂਦੀ ਹੈ, ਉਹ ਤੋਂ ਬਾਅਦ ਫੇਰ ਉਹਨੂੰ ਸਾਂਭ ਦਿੰਦੀ ਹੈ। ਇਹ ਕੋਹੇ ਨੂਰ ਸਰਦਾਰ ਜੀ ਹਰੀ ਸਿੰਘ ਨਲੂਏ ਦੇ ਘੋੜੇ ਦੀ ਰਕਾਬ 'ਚ ਕਈ ਕਈ ਮਹੀਨੇ ਤੁਰਿਆ ਫਿਰਿਆ, ਸਾਡੇ ਠੇਡੇ ਵੱਜਦੇ ਰਹੇ ਆ ਇਸ ਕੋਹੇਨੂਰ ਨੂੰ। ਜਦੋਂ ਆ ਕੇ ਉਹ ਮਹਾਰਾਜ ਸਾਹਿਬ ਦੇ ਸਪੁਰਦ ਕੀਤਾ ਜਾਂਦਾ ਤਾਂ ਉੱਥੇ ਜੌਹਰੀ ਸੱਦੇ ਜਾਂਦੇ ਆ, ਜੌਹਰੀ ਹੱਥ ਖੜੇ ਕਰ ਜਾਂਦੇ ਆ, ਬਾਹਰਲੇ ਦੇਸ਼ਾਂ ਤੋਂ ਜੌਹਰੀ ਸੱਦਦੇ ਆ। ਤਾਂ ਉਹ ਦੱਸਦੇ ਆ ਕਿ ਅਲੌਕਿਕ ਚੀਜ਼ ਹੈ ਜੀ, ਇਹਦਾ ਤਾਂ ਕੋਈ ਮੁੱਲ ਹੀ ਹੈ ਨਹੀਂ, ਇਹ ਤਾਂ ਸੰਸਾਰ ਤੇ ਹੀ ਇੱਕ ਹੈ। ਤਾਂ ਉੱਥੇ ਸਰਦਾਰ ਹੱਸਣ ਲੱਗ ਜਾਂਦੇ ਆ, ਮਜ਼ਾਕ 'ਚ ਲੈਂਦੇ ਆ, ਕਿਉਂਕਿ ਇਸ ਗੱਲ ਨੂੰ ਕੋਈ ਬਾਹਲੀ ਵੱਡੀ ਨਹੀਂ ਸਮਝਿਆ ਉਹਨਾਂ ਨੇ। ਕਹਿੰਦੇ ਫਿਰ ਐਡਾ ਕੀਮਤੀ ਹੈ ਤਾਂ ਕੋਈ ਚੱਕ ਨਾ ਲਵੇ, ਇਹਨੂੰ ਰੱਖੀਏ ਕਿੱਥੇ? ਤਾਂ ਉੱਥੇ ਗੱਲ ਆਉਂਦੀ ਹੈ, ਕਹਿੰਦੇ ਜੀ ਤੁਹਾਡੇ ਡੌਲੇ ਤੋਂ ਕੀਮਤੀ ਚੀਜ਼ ਹੀ ਕੋਈ ਨਹੀਂ, ਤੁਹਾਡੇ ਡੌਲੇ ਨੂੰ ਕਿਹੜਾ ਹੱਥ ਲਾ ਜੂ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਏਡੇ ਏਡੇ ਜਰਨੈਲ ਹੋਣ, ਐਡੇ ਜੁੱਸਿਆਂ ਵਾਲੇ ਸਰਦਾਰ ਹੋਣ, ਉਹਨਾਂ ਤੱਕ ਕਿਹੜਾ ਹੱਥ ਲਾ ਜੂਗਾ, ਵੀ ਮੈਂ ਤੁਹਾਡੇ ਡੌਲੇ ਤੇ ਬੰਨ੍ਹ ਲਓ। ਤਾਂ ਇਹ ਸਾਡੇ ਡੌਲੇ ਤੇ ਬੰਨਿਆ ਰਿਹਾ ਮਹਾਰਾਜਾ ਸਾਹਿਬ ਦੇ, ਕਿੱਡੀ ਅਮੀਰ ਵਿਰਾਸਤ ਸੀ ਸਾਡੀ, ਜਿਹਦੇ ਬੰਨਿਆ ਡੌਲੇ ਤੇ ਕੋਹੇਨੂਰ ਹੁੰਦਾ ਸੀ। ਤਾਂ ਦੋਸਤੋ, ਦੂਸਰਾ ਪੈਰਾ ਇਸ ਗਾਣੇ ਦਾ ਜੋ ਤੁਸੀਂ ਸੁਣਿਆ, ਉਹਦਾ ਮਤਲਬ ਸ਼ੁਕਰਾ ਚੱਕੀਆ ਕੀ ਹੈ? ਸ਼ੁਕਰਾ ਚੱਕੀਆ ਪਾਕਿਸਤਾਨ ਦਾ ਇੱਕ ਪਿੰਡ ਹੈ ਜਿੱਥੇ ਚੜ੍ਹਤ ਸਿੰਘ ਸ਼ੁਕਰਾ ਚੱਕੀਆ ਦਾ ਜਨਮ ਹੁੰਦਾ ਹੈ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਦਾ। ਤਾਂ ਅਬਦਾਲੀ ਜਿਹੜਾ ਲੰਮੇ ਸਮੇਂ ਤੋਂ ਹਿੰਦੁਸਤਾਨੀਆਂ ਨੂੰ ਕੁੱਟਦਾ ਆਉਂਦਾ ਸੀ, ਕਿਸੇ ਦੀ ਹਿੰਮਤ ਨਹੀਂ ਸੀ ਉਹਦੇ ਮੂਹਰੇ ਖੜਨ ਦੀ, ਤਾਂ ਉੱਥੇ ਚੜ੍ਹਤ ਸਿੰਘ ਸ਼ੁਕਰਾ ਚੱਕੀਆ ਉਹਨੂੰ ਕੁੱਟ-ਕੁੱਟ ਕੇ ਅਟਕ ਦਰਿਆ ਪਾਰ ਹੈ ਜਿਹੜਾ ਉਹ ਕਰਵਾ ਕੇ ਆਉਂਦਾ ਤੇ ਪਾਰ ਕਰਦਾ ਕਰਦਾ ਅਬਦਾਲੀ ਨਾਲੇ ਤਾਂ ਭੱਜ ਰਿਹਾ ਹੁੰਦਾ, ਨਾਲੇ ਚੜ੍ਹਤ ਸਿੰਘ ਸ਼ੁਕਰਾ ਚੱਕੀਆ ਨੂੰ ਕਹਿ ਕੇ ਜਾਂਦਾ, ਕਹਿੰਦਾ ਚੜ੍ਹਤ ਸਿਆਂ ਵੈਰ ਖਤਮ ਨਹੀਂ ਹੋਇਆ, ਮੇਰੇ ਪੋਤਰੇ ਆਉਣਗੇ ਤੇ ਇੱਥੋਂ ਬਦਲਾ ਲੈਣਗੇ। ਤਾਂ ਚੜ੍ਹਤ ਸਿੰਘ ਹੱਸ ਕੇ ਕਹਿੰਦਾ, ਜੇ ਤੇਰੇ ਪੋਤੇ ਆਉਣਗੇ ਨਾ ਤਾਂ ਸਾਡੇ ਪੋਤੇ ਵੀ ਚੂੜੀਆਂ ਨਹੀਂ ਪਾਉਣਗੇ, ਦੇਖਾਂਗੇ। ਤਾਂ ਉਹ ਸਮਾਂ ਬਦਲਦਾ ਜਾਂਦਾ, ਅਬਦਾਲੀ ਦਾ ਪੋਤਰਾ ਸੰਮਣ ਬੁਰਜ 'ਚ ਕਾਬਜ ਹੁੰਦਾ। ਤਾਂ ਸੰਮਣ ਬੁਰਜ ਦੇ ਸਾਹਮਣੇ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਘੋੜੇ ਤੇ ਬੈਠੇ ਹੋਏ ਉਹਨੂੰ ਆ ਕੇ ਲਲਕਾਰਦੇ ਆ, ਕਹਿੰਦੇ ਬਾਹਰ ਨਿਕਲ ਓਏ ਅਹਿਮਦ ਸ਼ਾਹ ਅਬਦਾਲੀ ਦੇ ਪੋਤਰਿਆ, ਤੈਨੂੰ ਚੜ੍ਹਤ ਸਿੰਘ ਸ਼ੁਕਰਾ ਚੱਕੀਆ ਦਾ ਪੋਤਰਾ ਲਲਕਾਰਦਾ। ਤਾਂ ਜਿਹੜਾ ਸ਼ਾਹਜਮਾਨ ਹੈ, ਉਹਦੀ ਇੱਕ ਹੋਰ ਵੀ ਸਟੋਰੀ ਜੁੜਦੀ ਹੈ ਕਿ ਸ਼ਾਹਜਮਾਨ ਨੂੰ ਹਮਲਾ ਕਰਨ ਆਇਆ ਹੁੰਦਾ ਕਿਸੇ ਰਾਜ ਤੇ ਪੁਰਾਣੇ ਸਮੇਂ 'ਚ। ਉਸ ਸਮੇਂ ਉਹਦੀ ਤੋਪ ਤੇ ਹੋਰ ਬਹੁਤ ਸਾਰਾ ਅਸਲਾ ਹੜ੍ਹ ਜਾਂਦਾ ਹੈ ਇੱਕ ਦਰਿਆ 'ਚ। ਤਾਂ ਉਹ ਤੋਪ ਇਨਸਾਨੀਅਤ ਤੌਰ ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਲੱਗਦੀ ਹੈ ਤਾਂ ਉਹਨੂੰ ਵਾਪਸ ਕਰਨ ਜਾਂਦੇ ਆ। ਤਾਂ ਉੱਥੇ ਕਿਹਾ ਜਾਂਦਾ ਕਿ ਮਹਾਰਾਜਾ ਸਾਹਿਬ ਹੈ ਜਿਹੜੇ, ਇਹ ਸਾਡੇ ਬਰਾਬਰ ਦੇ ਹੈ, ਸਾਥੋਂ ਕਾਫੀ ਉੱਪਰ ਹੈ। ਤਾਂ ਫਿਰ ਉਹ ਤੋਂ ਲਾਹੌਰ ਜਿੱਤਿਆ ਜਾਂਦਾ ਹੈ। ਲਾਹੌਰ ਜਿੱਤ ਕੇ ਲਾਹੌਰ ਤੇ ਕਾਬਜ ਹੁੰਦਾ, ਜਿੱਥੇ ਸਾਡਾ ਖਾਲਸਾ ਦਰਬਾਰ ਬਣਿਆ, ਜੋ ਅੱਜ ਵੀ ਲਾਹੌਰ ਦੇ ਵਿੱਚ ਉਹ ਕਿਲ੍ਹਾ ਸਾਡਾ ਮੌਜੂਦ ਹੈ। ਉਸ ਤੋਂ ਬਾਅਦ ਕਹਿੰਦੇ ਆ ਕਿ ਤਲਵਾਰਾਂ ਤੋਂ ਮੈਦਾਨ ਕਿੱਥੇ ਦੂਰ ਹੁੰਦਾ ਸੀ। ਇਹਦੇ ਬਾਰੇ ਮੈਨੂੰ ਕੋਈ ਬਾਹਲਾ ਦੱਸਣ ਦੀ ਲੋੜ ਨਹੀਂ, ਕਿਉਂਕਿ ਸਿੱਖ ਕੌਮ ਹੈ ਜਿਹੜੀ, ਇਹ ਨੇਜਿਆਂ, ਬਰਛਿਆਂ ਤੇ ਤਲਵਾਰਾਂ ਦੀਆਂ ਜਿਹੜੀਆਂ ਮੁਖੀਆਂ, ਉਹਨਾਂ ਚੋਂ ਸਾਡਾ ਜਨਮ ਹੋਇਆ ਸੀ। ਡਰਨ ਵਾਲੀ ਕੌਮ ਨਹੀਂ, ਜਿਹਦੇ ਬੰਨਿਆਂ ਡੌਲੇ ਤੇ ਕੋਹੇਨੂਰ। ਤੀਸਰਾ ਪੈਰਾ, ਮੋਹਰੀ ਮਿਸਲਾਂ ਦਾ ਇੱਕੋ ਸਰਦਾਰ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ 12 ਮਿਸਲਾਂ ਸੀਗੀਆਂ ਸਿੱਖ ਰਾਜ ਦੀਆਂ। ਉਹ ਸਾਰੀਆਂ ਮਿਸਲਾਂ ਦੇ ਸਰਦਾਰ ਬਹੁਤ ਵੱਡੀ ਪਹੁੰਚੀਆਂ ਹੋਈਆਂ ਚੀਜ਼ਾਂ ਸੀ। ਜੇ ਆਪਾਂ ਗੱਲ ਕਰ ਲਈਏ ਇੱਕ ਇੱਕ ਦੇਸ਼ ਦੇ ਰਾਜੇ ਟਾਈਪ ਸੀਗੇ। ਤਾਂ ਉਹਨਾਂ ਸਾਰਿਆਂ ਨੂੰ ਇੱਕ ਮੁੱਠ ਕਰਨ ਵਾਲਾ ਇਕੱਲਾ ਮਹਾਰਾਜਾ ਰਣਜੀਤ ਸਿੰਘ ਸੀ। ਤਾਂ ਇਹਦੀ ਇਕੱਲੇ ਦੀ ਸਰਕਾਰ ਹੈ ਜਿਹੜੀ ਉਹ ਕਾਬਜ ਹੋਈ ਸੀਗੀ। ਉਹ ਤੋਂ ਬਾਅਦ ਨਾਮ ਆਉਂਦਾ ਸ਼ਾਮ ਸਿੰਘ ਅਟਾਰੀ ਵਾਲਾ ਤੇ ਹਰੀ ਸਿੰਘ ਨਲੂਆ। ਹੁਣ ਸ਼ਾਮ ਸਿੰਘ ਅਟਾਰੀ ਵਾਲਾ ਕੌਣ ਸੀ? ਸ਼ਾਮ ਸਿੰਘ ਅਟਾਰੀ ਵਾਲਾ ਇੱਕ ਉਹ ਜਰਨੈਲ ਸੀ ਜੋ ਮਹਾਰਾਜਾ ਸਾਹਿਬ ਦਾ ਬਹੁਤ ਵਫਾਦਾਰ ਸੀ।
ਤੇ ਇਹਦੇ 'ਚ ਇੱਕ ਗੱਲ ਮੈਂ ਤੁਹਾਡੀ ਹੋਰ ਐਡ ਕਰ ਦਿਆਂ, ਇਹ ਮਹਾਰਾਜਾ ਸਾਹਿਬ ਦੇ ਰਿਸ਼ਤੇਦਾਰ ਵੀ ਸੀਗੇ। ਰਿਸ਼ਤੇਦਾਰ ਕਿਵੇਂ ਸੀ? ਸ਼ਾਮ ਸਿੰਘ ਅਟਾਰੀ ਵਾਲਾ ਦੀ ਧੀ ਦਾ ਰਿਸ਼ਤਾ ਹੁੰਦਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਨਾਲ। ਤਾਂ ਅੱਜ ਕੱਲ੍ਹ ਤੁਸੀਂ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੈ ਅੰਬਾਨੀ ਪਰਿਵਾਰ ਦੇ ਵਿਆਹ ਦੀ। ਤਾਂ ਆਮ ਤੌਰ ਤੇ ਲੋਕ ਕਿਆਸ ਅਰਾਈਆਂ ਲਾ ਲੈਂਦੇ ਆ ਕਿ ਸ਼ਾਇਦ ਇਹ ਦੇਸ਼ ਦਾ ਵੱਡਾ ਵਿਆਹ ਹੋਣਾ। ਪਰ ਨਹੀਂ ਦੋਸਤੋ, ਜਿਹੜਾ ਕੰਵਰ ਨੌਨਿਹਾਲ ਸਿੰਘ ਦਾ ਵਿਆਹ ਸੀ ਨਾ, ਉਹ ਸੰਸਾਰ ਦਾ ਸਭ ਤੋਂ ਵੱਡਾ ਵਿਆਹ ਸੀ। ਉਹਦੀਆਂ ਮੈਂ ਚੰਦ ਕੁ ਗੱਲਾਂ ਤੁਹਾਨੂੰ ਦੱਸਦਾ, ਜਦੋਂ ਤੁਸੀਂ ਆਪ ਜਾਇਜ਼ਾ ਲਾਇਓ ਕਿ ਅੰਬਾਨੀ ਇਹਦੇ ਮੂਹਰੇ ਕਿੱਡੇ ਹੀਣੇ ਐ, ਇਹਦੇ ਪੈਰ ਦੇ ਬਰਾਬਰ ਵੀ ਨਹੀਂ ਉਹ। ਕੰਵਰ ਨੌਨਿਹਾਲ ਸਿੰਘ ਦੇ ਵਿਆਹ ਸਮੇਂ ਬਰਾਤ ਲਾਹੌਰ ਤੋਂ ਅੰਮ੍ਰਿਤਸਰ ਆਉਣੀ ਸੀ, ਤਾਂ ਬਰਾਤ ਅੱਧੀ ਅੰਮ੍ਰਿਤਸਰ ਪਹੁੰਚ ਗਈ ਸੀ ਤੇ ਪਿੱਛੇ ਹਜੇ ਅੱਧੀ ਲਾਹੌਰ ਹੀ ਫਿਰਦੀ ਸੀ। ਲਾਈਨ ਨਹੀਂ ਟੁੱਟਦੀ ਸੀ। ਕਈ ਕਈ ਸਾਲ, ਕਈ ਕਈ ਮਹੀਨੇ ਪਹਿਲਾਂ ਤਲਾਅ ਪੱਟੇ ਗਏ, ਅੰਮ੍ਰਿਤਸਰ ਵੀ ਤੇ ਲਾਹੌਰ ਵੀ। ਕਾਹਦੇ ਲਈ? ਘੋੜਿਆਂ ਨੂੰ ਨਮਾਉਣ ਲਈ। ਫਿਰ ਹੋਰ ਤਲਾਅ ਪੱਟੇ ਗਏ ਜਿਹੜੀ ਬਰਾਤੀ ਜਾਂਦੇ ਸੀ ਉਹਨਾਂ ਨੂੰ ਨਮਾਉਣ ਲਈ। ਇੱਥੋਂ ਤੱਕ ਕਿ ਮਹਾਰਾਜਾ ਸਾਹਿਬ ਨੇ ਇਹ ਕਹਿਤਾ ਸੀ ਵੀ ਕੋਈ ਵੀ ਖਾਲੀ ਨਾ ਮੁੜੇ, ਜੋ ਵੀ ਆਉਂਦਾ ਸੋਨੇ ਚਾਂਦੀ ਦੀਆਂ ਮੋਹਰਾਂ ਨਾਲ ਮਾਲਾ ਮਾਲ ਕਰ ਦਿਓ। ਤਾਂ ਆਸੇ-ਪਾਸੇ ਖਬਰਾਂ ਪਹੁੰਚ ਜਾਂਦੀਆਂ। ਤਾਂ ਇੱਕ ਬੰਦਾ ਆਉਂਦਾ ਜਿਹਦੇ ਸਿਰ ਤੇ ਇੱਕ ਟੋਕਰਾ ਰੱਖਿਆ ਹੁੰਦਾ ਬੰਦ ਕਰਕੇ। ਤਾਂ ਉਹ ਮਹਾਰਾਜਾ ਸਾਹਿਬ ਨੂੰ ਕਹਿੰਦਾ, ਜੀ ਮੈਨੂੰ ਰਿਜ਼ਕ ਚਾਹੀਦਾ। ਉਹ ਕਹਿੰਦਾ, ਮੈਂ ਖੁਸ਼ ਹਾਂ, ਲੈ ਲਾ ਮੋਹਰਾਂ। ਉਹ ਕਹਿੰਦਾ, ਨਹੀਂ ਜੀ, ਇਹਦੇ ਵਿੱਚ ਜਿਹੜੇ ਕੱਲੇ ਕੱਲੇ ਜੀ ਹੈ ਨਾ ਟੋਕਰੇ 'ਚ, ਉਹਨਾਂ ਲਈ ਰਿਜ਼ਕ ਚਾਹੀਦਾ। ਤਾਂ ਉਹ ਟੋਕਰੇ 'ਚ ਮਧੂ ਮੱਖੀਆਂ ਦੇ ਛੱਤੇ ਸੀ, ਤਾਂ ਦੇਖੋ ਕਿੰਨੀਆਂ ਮੱਖੀਆਂ ਹੋਣਗੀਆਂ। ਕਹਿੰਦਾ ਕੱਲੀ ਕੱਲੀ ਲਈ ਚਾਹੀਦਾ। ਤਾਂ ਉਹਨੂੰ ਮੋਹਰਾਂ ਨਾਲ ਮਾਲਾ ਮਾਲ ਕਰਤਾ ਸੀ, ਚੱਕੀਆਂ ਨਹੀਂ ਜਾਂਦੀਆਂ ਸੀ। ਤਾਂ ਜਿੰਨਾ ਕਿ ਇਹਨਾਂ ਦੇ ਵਿਆਹਾਂ ਤੇ ਖਰਚ ਹੋਇਆ ਨਾ, ਓਨਾ ਕੁ ਤਾਂ ਮਹਾਰਾਜਾ ਸਾਹਿਬ ਨੇ ਦਾਨ ਕੀਤੀ ਹੋਈ ਚੀਜ਼ ਸੀਗੀ। ਤਾਂ ਇਹ ਸ਼ਾਮ ਸਿੰਘ ਅਟਾਰੀ ਵਾਲੇ ਮਹਾਰਾਜਾ ਸਾਹਿਬ ਦੇ ਰਿਸ਼ਤੇਦਾਰ ਸੀ। ਹੁਣ ਗੱਲ ਕਰ ਲਈਏ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਜਿਹੜਾ ਸਿੱਖ ਧਰਮ ਬਾਰੇ ਜਾਣਦਾ ਉਹ ਹਰੀ ਸਿੰਘ ਨਲੂਏ ਬਾਰੇ ਜਾਣਦਾ ਹੈਗਾ। ਹੁਣ ਹਰੀ ਸਿੰਘ ਨਲੂਏ ਦੀ ਮੈਂ ਤੁਹਾਨੂੰ ਗੱਲ ਦੱਸਾਂ, 1837 ਈਸਵੀ ਚ ਹਰੀ ਸਿੰਘ ਨਲੂਆ ਦਾ ਜਿਹੜਾ ਹੈਗਾ ਸ਼ਹੀਦ ਹੋ ਜਾਂਦਾ ਹਰੀ ਸਿੰਘ ਨਲੂਆ। ਉਹ ਤੋਂ ਬਾਅਦ ਖਾਲਸਾ ਰਾਜ ਦੀਆਂ ਨੀਹਾਂ ਕਮਜ਼ੋਰ ਹੋਣੀਆਂ ਸ਼ੁਰੂ ਹੁੰਦੀਆਂ। ਉਹ ਤੋਂ ਬਾਅਦ 1839 ਚ ਮਹਾਰਾਜਾ ਸਾਹਿਬ ਪੂਰੇ ਹੋ ਜਾਂਦੇ, ਇੱਕ ਅਲੱਗ ਵਿਸ਼ਾ ਹੈ। ਪਰ ਹਰੀ ਸਿੰਘ ਨਲੂਆ ਉਹ ਸੀਗਾ ਜਿਹਦਾ ਕਿਰਦਾਰ ਇੰਨਾ ਕੁ ਉੱਚਾ ਸੀਗਾ ਕਿ ਜੇ ਉਹ ਜਿਉਂਦਾ ਰਹਿੰਦਾ ਤਾਂ ਅੰਗਰੇਜ਼ਾਂ ਦੀ ਤਾਂ ਜ਼ਰੂਰਤ ਹੀ ਨਹੀਂ ਸੀਗੀ ਸਾਡੇ ਇੱਧਰ ਝਾਕ ਜਾਂਦੇ। ਤਾਂ ਇਹ ਸ਼ਾਮ ਸਿੰਘ ਅਟਾਰੀ ਵਾਲੇ ਸੀਗੇ ਮਹਾਰਾਜਾ ਸਾਹਿਬ ਦੇ ਰਿਸ਼ਤੇਦਾਰ। ਹਰੀ ਸਿੰਘ ਨਲੂਆ ਨੂੰ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ। ਇਸ 'ਚ ਇਹ ਲਾਈਨਾਂ ਕਹੀਆਂ ਕਿ ਫੌਜ ਕਾਲਕੀ ਅਕਾਲੀ ਲੱਗੇ ਮੂਹਰੇ ਨੇ। ਤਾਂ ਕਾਲਕੀ ਕੀ ਸੀ? ਕਾਲਕੀ ਇੱਕ ਉਹ ਫੌਜ ਸੀ ਜਿਹੜੀ ਯੂਰਪੀਅਨ ਮਾਡਲ ਦੀ ਫੌਜ ਸੀ, ਬਾਹਰਲੇ ਯੂਰਪ ਕੰਟਰੀਆਂ ਤੋਂ ਇੱਥੇ ਨੌਕਰੀਆਂ ਕਰਨ ਆਉਂਦੇ ਸੀ। ਦੇਖੋ, ਇਹ ਇੱਕ ਵੱਖਰੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ। ਅੱਜ ਸਾਡੇ ਪੰਜਾਬੀ ਬਾਹਰ ਨੂੰ ਭੱਜਦੇ ਆ ਕਿਉਂਕਿ ਸਾਡਾ ਉਹ ਰਾਜਾ ਨਹੀਂ ਰਿਹਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਦੋਂ ਬਾਹਰਲੇ ਦੇਸ਼ਾਂ ਚੋਂ ਲੋਕ ਨੌਕਰੀਆਂ ਕਰਨ ਆਉਂਦੇ ਸੀ। ਤਾਂ ਤੁਸੀਂ ਇੱਕ ਨਾਮ ਸੁਣਿਆ ਹੋਣਾ ਫਰਾਂਸ ਦਾ, ਨਪੋਲੀਅਨ ਬੋਨਾਪਾਰਟ। ਨਪੋਲੀਅਨ ਬੋਨਾਪਾਰਟ ਜੀ ਤੁਸੀਂ ਗੂਗਲ ਤੇ ਵੀ ਸਰਚ ਕਰੋਗੇ ਤਾਂ ਵੱਡੇ ਜਰਨੈਲਾਂ ਚੋਂ ਪਹਿਲੇ ਨੰਬਰ ਦਾ ਜਰਨੈਲ ਸੀ, ਜਿਹਦਾ ਹਾਈਟ ਤਕਰੀਬਨ 4.5 ਫੁੱਟ ਸੀ। ਤਾਂ ਉਹ ਸਮਕਾਲੀ ਹੋਇਆ ਮਹਾਰਾਜਾ ਸਾਹਿਬ ਦੇ।
ਜਿਹੜੇ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸੇ ਸਮੇਂ ਹੀ ਹੋਰ ਕਿਤੇ ਜਗ੍ਹਾ ਤੇ ਨਪੋਲੀਅਨ ਬੋਨਾਪਾਰਟ ਦਾ ਰਾਜ ਸੀ। ਤਾਂ ਨਪੋਲੀਅਨ ਬੋਨਾਪਾਰਟ ਜਦੋਂ ਮੌਤ ਹੋ ਜਾਂਦੀ ਹੈ ਤਾਂ ਉਹਦੇ ਜਿਹੜੇ ਜਰਨੈਲ ਸੀਗੇ, ਜਿਹੜੇ ਉਹਦੇ ਜਰਨਲ ਸੀਗੇ, ਉਹ ਅੱਡੋ ਅੱਡ ਦੇਸ਼ਾਂ 'ਚ ਨਿਕਲ ਜਾਂਦੇ, ਕਿਉਂਕਿ ਬਹੁਤ ਤਾਕਤਵਰ ਫੌਜ ਸੀ ਉਹਨਾਂ ਦੀ, ਸੰਸਾਰ ਤੇ ਚਰਚੇ ਸੀ। ਤਾਂ ਅਫਗਾਨਿਸਤਾਨ ਹੋਰ ਕਈ ਦੇਸ਼ਾਂ 'ਚੋਂ ਹੁੰਦੇ ਹੋਏ ਉਹ ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਕਿਸੇ ਫੌਜ ਨੂੰ ਜੁਆਇਨ ਕਰਨਾ ਹੈ, ਸਾਨੂੰ ਕੋਈ ਜਰਨੈਲ ਦੱਸ ਦਿਓ, ਸਾਨੂੰ ਕੋਈ ਰਾਜਾ ਦੱਸ ਦਿਓ। ਤਾਂ ਉਹਨੂੰ ਦੱਸਿਆ ਜਾਂਦਾ ਕਿ ਇਹੋ ਜਿਹੀਆਂ ਫੌਜਾਂ ਜਾਂ ਇਹੋ ਜਿਹੇ ਸ਼ੌਂਕ ਹੈ ਜਿਹੜੇ, ਉਹ ਤਾਂ ਇੱਕ ਹੀ ਰੱਖਦੇ ਆ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਾਹੌਰ ਦਰਬਾਰ 'ਚ ਜਾਓ, ਸ਼ਾਇਦ ਤੁਹਾਨੂੰ ਨੌਕਰੀ ਮਿਲ ਜੇ। ਤਾਂ ਮਹਾਰਾਜਾ ਸਾਹਿਬ ਕੋਲੇ ਜਦੋਂ ਅੰਗਰੇਜ਼ ਜਾਂਦੇ ਆ, ਉਹਦੇ 'ਚ ਵੈਂਤੂਰਾ ਵੀ ਸੀਗਾ, ਉਹਦੇ 'ਚ ਐਲਾਰਡ ਸੀਗਾ ਜਿਹਦਾ ਇਹਦੇ 'ਚ ਨਾਮ ਆਉਂਦਾ। ਤਾਂ ਜਾਂਦੇ ਆ, ਮਹਾਰਾਜਾ ਸਾਹਿਬ ਬੈਠੇ ਹੁੰਦੇ ਆ ਦਰਬਾਰ 'ਚ, ਤੇ ਮਹਾਰਾਜਾ ਸਾਹਿਬ ਉਹਨਾਂ ਨੂੰ ਸੱਦ ਲੈਂਦੇ ਆ, ਕਹਿੰਦੇ ਹਾਂਜੀ ਦੱਸੋ। ਉਹ ਕਹਿੰਦੇ ਜੀ ਅਸੀਂ ਨਪੋਲੀਅਨ ਬੋਨਾਪਾਰਟ ਦੀ ਟੀਮ 'ਚੋਂ ਆਏ ਹਾਂ। ਤਾਂ ਮਹਾਰਾਜਾ ਸਾਹਿਬ ਉਹਨਾਂ ਦੀ ਦੂਜੀ ਗੱਲ ਕਰਨ ਤੋਂ ਪਹਿਲਾਂ ਹੀ ਜਵਾਬ ਦਿੰਦੇ ਆ, ਕਹਿੰਦੇ ਮੈਂ ਨਪੋਲੀਅਨ ਬੋਨਾਪਾਰਟ ਦਾ ਬਹੁਤ ਵੱਡਾ ਫੈਨ ਹਾਂ, ਮੈਨੂੰ ਪਤਾ ਹੈ ਉਹ ਇੱਕ ਬਹੁਤ ਤਕੜਾ ਯੋਧਾ ਸੀ, ਤਾਂ ਮੇਰੀ ਦਿਲੀ ਇੱਛਾ ਸੀ ਸ਼ਾਇਦ ਮੈਂ ਨਪੋਲੀਅਨ ਬੋਨਾਪਾਰਟ ਨੂੰ ਕਦੇ ਮਿਲਦਾ, ਚਲੋ ਕੁਦਰਤ ਨੂੰ ਮਨਜ਼ੂਰ ਸੀ, ਦੱਸੋ ਕੀ ਚਾਹੀਦਾ। ਉਹ ਕਹਿੰਦੇ ਜੀ ਅਸੀਂ ਉਹਦੀ ਫੌਜ ਦੇ ਜਰਨਲ ਰਹੇ ਹਾਂ, ਸਾਨੂੰ ਕੋਈ ਛੋਟੀ ਮੋਟੀ ਨੌਕਰੀ ਦੇ ਦਿਓ। ਤਾਂ ਮਹਾਰਾਜਾ ਸਾਹਿਬ ਕਹਿੰਦੇ ਵੀ ਗੱਲ ਸੁਣੋ, ਮੈਂ ਖਾਲਸਾ ਫੌਜ ਨੂੰ ਸੱਦਦਾ, ਉਹ ਪਰੇਡ ਕਰਨਗੇ ਤੇ ਤੁਸੀਂ ਪਰੇਡ ਦੇਖ ਕੇ ਦੱਸਣਾ, ਸੱਚ ਝੂਠ ਦੱਸਣਾ, ਬਿਲਕੁਲ ਤੁਸੀਂ ਕੋਈ ਮੇਰੇ ਤੋਂ ਡਰਨਾ ਨਹੀਂ ਕਿ ਅਸੀਂ ਨਪੋਲੀਅਨ ਬੋਨਾਪਾਰਟ ਦੀ ਟੀਮ ਤੋਂ ਕਿੰਨੇ ਕੁ ਪਿੱਛੇ ਹਾਂ, ਕਿਉਂਕਿ ਉਹਦੇ ਕੋਲੇ ਬਹੁਤ ਦੇਸ਼ਾਂ ਦੀ ਫੌਜ ਸੀ। ਤਾਂ ਖਾਲਸਾਈ ਫੌਜ ਜਦੋਂ ਜਾਹੋ ਜਲਾਲ ਦਿਖਾਉਂਦੀ ਹੈ ਨਾ ਜੀ ਉੱਥੇ ਪਰੇਡ 'ਚ, ਉਹਦੇ 'ਚ ਗੱਤਕਾ, ਤੀਰ ਅੰਦਾਜ਼ੀ, ਨੇਜੇਬਾਜ਼ੀ, ਬਹੁਤ ਕੁਛ ਹੁੰਦਾ, ਤਾਂ ਉਹਨਾਂ ਦੇ ਮੂੰਹ ਟੱਡੇ ਰਹਿ ਜਾਂਦੇ ਆ। ਤੇ ਵੈਂਤੂਰੇ ਤੇ ਅਲਾਰਡ ਦਾ ਕਹਿਣਾ ਸੀ ਕਿ ਜੀ ਤੁਹਾਨੂੰ ਖੁਸ਼ ਕਰਨ ਲਈ ਨਹੀਂ, ਅਸੀਂ ਹਕੀਕਤ ਦੱਸਦੇ ਹਾਂ, ਖਾਲਸਾਈ ਫੌਜ ਹੈ ਜਿਹੜੀ ਤੁਹਾਡੀ ਇਹ ਨਪੋਲੀਅਨ ਬੋਨਾਪਾਰਟ ਦੀ ਟੀਮ ਤੋਂ 2 ਗੁਣਾ ਅੱਗੇ ਹੈ, 2 ਪੈਰ ਅੱਗੇ ਹੈ। ਤਾਂ ਮਹਾਰਾਜਾ ਸਾਹਿਬ ਫਿਰ ਉਹਨਾਂ ਨੂੰ ਨੌਕਰੀ ਤੇ ਵੀ ਰੱਖਦੇ ਆ। ਜਿਹੜੀ ਇਹਦੇ 'ਚ ਗੱਲ ਆਉਂਦੀ ਹੈ ਨਾ, ਵੈਂਤੂਰੇ ਤੇ ਅਲਾਰਡ ਸੀਗੇ ਜਿਹੜੇ, ਤਾਂ ਉਹਨਾਂ ਨੂੰ ਕੁਝ ਸ਼ਰਤਾਂ ਰੱਖੀਆਂ ਗਈਆਂ ਕਿ ਤੁਸੀਂ ਸਿੱਖ ਰਾਜ ਦੇ ਬਾਸ਼ਿੰਦੇ ਹੋ, ਤੰਬਾਕੂ ਦਾ ਸੇਵਨ ਨਹੀਂ ਕਰਨਾ, ਦਾੜ੍ਹੀ ਰੱਖਣੀ ਪਊਗੀ, ਰਾਜ ਪ੍ਰਤੀ ਵਫਾਦਾਰ ਰਹਿਣਾ ਪਊਗਾ, ਅਸੀਂ ਛੁੱਟੀ ਦੇਵਾਂਗੇ, ਤੁਸੀਂ ਜਾਇਆ ਕਰੋਗੇ। ਹੁਣ ਇਹਦੇ 'ਚ ਦੇਖੋ, ਅੱਜ ਅਸੀਂ ਉੱਧਰ ਜਾ ਜਾ ਨੌਕਰੀਆਂ ਕਰਦੇ ਹਾਂ ਕਿਉਂਕਿ ਸਾਡੇ ਸ਼ਾਸਕ ਮਾੜੇ ਹੋ ਗਏ। ਜੇ ਆਪਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ, ਤਾਂ ਇਹੋ ਜਿਹੇ ਅੰਗਰੇਜ਼ ਤਾਂ ਸਾਡੇ ਇੱਥੇ ਦਿਹਾੜੀਆਂ ਕਰਦੇ ਰਹੇ ਆ, ਪਰ ਉਹ ਜਰਨੈਲਾਂ ਦੀ ਬਹੁਤ ਵੱਡੀ ਦੇਣ ਸੀ, ਆਪਾਂ ਉਹਨਾਂ ਨੂੰ ਹੀਣੇ ਨਹੀਂ ਕਹਿ ਸਕਦੇ ਜਿਨ੍ਹਾਂ ਨੇ ਏਡਾ ਰਾਜ ਬਚਾਇਆ। ਹੁਣ ਇਹਦੇ 'ਚ ਜ਼ਿਕਰ ਆਉਂਦਾ ਅਕਾਲੀ ਫੂਲਾ ਸਿੰਘ ਦਾ। ਅਕਾਲੀ ਫੂਲਾ ਸਿੰਘ ਜੋ ਅਕਾਲ ਤਖਤ ਦੇ ਜਥੇਦਾਰ ਹੋਏ ਆ ਤੇ ਜਿਨ੍ਹਾਂ ਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਉਹ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਹੁਕਮ ਦਾ ਬੱਝਾ ਹੋਇਆ ਸੀ। ਜੇ ਅਕਾਲੀ ਫੂਲਾ ਸਿੰਘ ਕਹਿੰਦੇ ਸੀ ਵੀ ਸੁਬਾਹ ਨੂੰ ਇੱਥੇ ਹਾਜ਼ਰ ਹੋ, ਤਾਂ ਮਹਾਰਾਜਾ ਸਾਹਿਬ ਅਕਾਲ ਤਖਤ ਦਾ ਕਦੇ ਨਹੀਂ ਮੋੜਦੇ ਸੀ, ਕਿਉਂਕਿ ਅਕਾਲ ਤਖਤ ਸਾਡੀ ਸੁਪਰੀਮ ਹੈ, ਸਾਡੀ ਸਰਵਉੱਚ ਅਦਾਲਤ ਹੈ ਜਿਹੜੀ ਉਹ ਅਕਾਲ ਤਖਤ ਹੈ। ਤਾਂ ਅਕਾਲੀ ਫੂਲਾ ਸਿੰਘ ਦਾ ਜੁੱਸਾ ਬਹੁਤ ਤਕੜਾ ਸੀ।
ਬਹੁਤ ਜ਼ਿਆਦਾ ਤਕੜੇ ਬਲਵਾਨ ਸੀਗੇ, ਕਿਉਂਕਿ ਜਿਹੜਾ ਸਾਡੇ ਰਾਜੇ ਤੋਂ ਨਹੀਂ ਡਰਦਾ ਸੀ, ਜਿਹਤੋਂ ਸਾਰੀ ਦੁਨੀਆ ਕੰਬਦੀ ਸੀ, ਤਾਂ ਉਹ ਜੇ ਕਿਤੇ ਵਿਰੋਧੀਆਂ ਨੂੰ ਜਾਂ ਵੈਰੀਆਂ ਨੂੰ ਟੁੱਟ ਕੇ ਪੈਂਦਾ ਹੋਊ ਤਾਂ ਕੀ ਹਸ਼ਰ ਕਰਦਾ ਹੋਊਗਾ। ਤਾਂ ਉਹ ਹਮੇਸ਼ਾ ਹੀ ਇਹ ਗੱਲ ਮਸ਼ਹੂਰ ਹੋਈ ਹੈ ਕਿ ਅਕਾਲੀ ਫੂਲਾ ਸਿੰਘ ਜਿਹੜੇ ਪਾਸੇ ਨੂੰ ਟੁੱਟ ਕੇ ਪੈ ਜਾਂਦਾ ਸੀ, ਉੱਥੇ ਫਿਰ ਕਿਲੇ ਕੁਲੇ ਨਹੀਂ ਰਹਿੰਦੇ ਸੀ, ਉੱਥੇ ਮੈਦਾਨ ਬਣ ਜਾਂਦੇ ਸੀ। ਫਿਰ ਇਹਦੇ 'ਚ ਜ਼ਿਕਰ ਆਉਂਦਾ ਸੰਧਾਵਾਲੀਏ ਸਰਦਾਰਾਂ ਦਾ। ਹੁਣ ਸੰਧਾਵਾਲੀਆ ਕੌਣ ਸੀ? ਮਹਾਰਾਜਾ ਰਣਜੀਤ ਸਿੰਘ ਦੇ ਜੇ ਗੋਤ ਦੀ ਗੱਲ ਕਰੀਏ ਨਾ, ਤਾਂ ਮਹਾਰਾਜਾ ਰਣਜੀਤ ਸਿੰਘ ਦਾ ਗੋਤ ਸੀਗਾ ਸੰਧਾਵਾਲੀਆ, ਪਿੰਡ ਸੀਗਾ ਸ਼ੁਕਰਚੱਕੀਆ। ਤਾਂ ਸੰਧਾਵਾਲੀਆ ਸ਼ੁਕਰਚੱਕੀਆ ਪਿੰਡ 'ਚ ਵਸਣ ਵਾਲਾ ਚੜਤ ਸਿੰਘ ਸੰਧਾਵਾਲੀਆ ਸੀ। ਤਾਂ ਉਹ ਸੰਧਾਵਾਲੀਆ ਸਰਦਾਰ, ਕਿਉਂਕਿ ਇਹ ਤਾਂ ਮਹਾਰਾਜਾ ਸਾਹਿਬ ਬਣ ਗਏ, ਜਿਹੜੇ ਹੋਰ ਇਹਨਾਂ ਦਾ ਔਰਾ ਸੀਗਾ, ਜਿਹੜੇ ਇਹਨਾਂ ਦੇ ਭਾਈ ਭਤੀਜੇ ਸੀਗੇ, ਉਹ ਸਾਰੇ ਸੰਧਾਵਾਲੀਏ ਸਰਦਾਰ ਉਦੋਂ ਨਾਲ ਰਲ ਕੇ ਇਹਨਾਂ ਦੀ ਮਦਦ ਜਿਹੜੀ ਕਰਦੇ ਹੁੰਦੇ ਸੀ। ਹੁਣ ਗੱਲ ਕਰਦੇ ਆ ਇੱਥੇ ਆਹਲੂਵਾਲੀਆ ਦੀ, ਜੱਸਾ ਸਿੰਘ ਆਹਲੂਵਾਲੀਆ। ਕੌਣ ਸੀ ਜੱਸਾ ਸਿੰਘ ਆਹਲੂਵਾਲੀਆ? ਜੱਸਾ ਸਿੰਘ ਆਹਲੂਵਾਲੀਆ ਨੂੰ ਮਾਣ ਪ੍ਰਾਪਤ ਹੈ ਕਿ ਉਹਨਾਂ ਨੇ ਗੁਰੂ ਸਾਹਿਬ ਦੇ ਮਹੱਲ, ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹੱਲ, ਮਾਤਾ ਸੁੰਦਰੀ ਜੀ ਨੇ ਉਹਨਾਂ ਦੀ ਦਿੱਲੀ 'ਚ ਪਰਵਰਿਸ਼ ਕੀਤੀ ਹੈ, ਕਿਉਂਕਿ ਜੱਸਾ ਸਿੰਘ ਆਹਲੂਵਾਲੀਆ ਨੂੰ ਦਿੱਲੀ ਭੇਜ ਦਿੱਤਾ ਜਾਂਦਾ ਹੈ ਮਾਤਾ ਸੁੰਦਰ ਕੌਰ ਜੀ ਕੋਲੇ ਕਿ ਇਹਨਾਂ ਦੀ ਪਰਵਰਿਸ਼ ਤੁਸੀਂ ਕਰੋ ਜੀ। ਮਾਤਾ ਜੀ ਉਹਨਾਂ ਨੂੰ ਕੀਰਤਨ ਦੇ ਹਾਣੀ ਬਣਾਉਂਦੇ ਹੈ, ਮਾਤਾ ਜੀ ਉਹਨਾਂ ਨੂੰ ਗੁਰਬਾਣੀ ਨਾਲ ਜੋੜਦੇ ਹੈ। ਤੇ ਜਦੋਂ ਪਤਾ ਲੱਗਦਾ ਕਿ ਅਬਦਾਲੀ ਵਰਗੇ ਆ ਜਿਹੜੇ ਪੰਜਾਬ 'ਚ ਵਾਧਾ ਕਰਨ ਲਈ ਆਉਂਦੇ ਆ, ਕਿਉਂਕਿ ਹਰੀ ਸਿੰਘ ਨਲੂਆ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ, ਜਦੋਂ ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਵੱਧ ਸਮਾਂ ਕੱਟਿਆ, ਘਰਾਂ 'ਚ ਸਮਾਂ ਕੱਟਣ ਨਾਲੋਂ ਘੋੜਿਆਂ ਦੀਆਂ ਕਾਠੀਆਂ ਤੇ ਵੱਧ ਸਮਾਂ ਕੱਟਿਆ, ਤਾਂ ਫਿਰ ਇਹਨਾਂ ਨੂੰ ਗੁਰੂ ਸਾਹਿਬ ਦਾ ਇੱਕ ਅਲੌਕਿਕ ਤੋਹਫਾ ਦੇ ਕੇ ਉੱਧਰ ਭੇਜਿਆ ਜਾਂਦਾ ਕਿ ਜਾ ਜੱਸਾ ਸਿੰਘ ਆਹਲੂਵਾਲੀਆ, ਹੁਣ ਤੇਰੀ ਲੋੜ ਹੈ ਖਾਲਸਾ ਰਾਜ ਨੂੰ। ਤਾਂ ਅਬਦਾਲੀ ਦੇ ਛੱਕੇ ਛਡਾਉਣ ਵਾਲਾ ਜਿਹੜਾ ਹੈਗਾ ਉਹ ਜੱਸਾ ਸਿੰਘ ਆਹਲੂਵਾਲੀਆ। ਉਹਦੇ ਬਾਰੇ ਦੋ ਤਿੰਨ ਗੱਲਾਂ ਮੈਂ ਹੋਰ ਕਰ ਦਿਆਂ। ਜੱਸਾ ਸਿੰਘ ਆਹਲੂਵਾਲੀਆ ਸੀ, ਉਹਦਾ ਐਡਾ ਤਕੜਾ ਜੁੱਸਾ ਸੀ, ਉਹਦੇ ਲਈ ਇਹ ਗੱਲ ਮਸ਼ਹੂਰ ਹੈ ਕਿ ਵਰਲਡ ਤੇ ਜੇ ਕੋਈ 12-12 ਘੰਟੇ ਘੋੜੇ ਤੇ ਬਹਿ ਕੇ ਲੜਿਆ ਨਾ, ਤਾਂ ਉਹ ਜੱਸਾ ਸਿੰਘ ਆਹਲੂਵਾਲੀਆ ਲੜਿਆ। ਅਗਲੀ ਗੱਲ ਕਰ ਲਈਏ, ਉਸ ਸਮੇਂ ਲੜਾਈ 'ਚ ਸੰਜੋਆ ਪਾਉਂਦੇ ਹੁੰਦੇ ਸੀ। ਸੰਜੋਆ ਕੀ ਹੁੰਦਾ? ਇੱਕ ਲੋਹੇ ਦੀ ਜੈਕਟ। ਤਾਂ ਕਦੇ ਵੀ ਜੱਸਾ ਸਿੰਘ ਆਹਲੂਵਾਲੀਆ ਨੇ ਲੋਹੇ ਦੀ ਜੈਕਟ ਨਹੀਂ ਪਾਈ ਸੀ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਕੋਈ ਤਲਵਾਰ ਜਾਂ ਕੋਈ ਨੇਜਾ ਹੀ ਨਹੀਂ ਬਣਿਆ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਛਾਤੀ ਨੂੰ ਛੂਹ ਸਕੇ। ਤੇ ਇਹਦੇ ਲਈ ਇੱਕ ਹੋਰ ਗੱਲ, ਹਿੰਦੂਆਂ ਦੀਆਂ 20,000 ਤੋਂ ਪਲੱਸ ਕੁੜੀਆਂ ਜਿਹੜੀਆਂ ਅਬਦਾਲੀ ਦੇ ਚੁੰਗਲ ਚੋਂ ਛੁਡਾ ਕੇ ਉਹਨਾਂ ਦੇ ਘਰਾਂ 'ਚ ਵਾਪਸ ਕੀਤੀਆਂ ਸੀ, ਉਹ ਜੱਸਾ ਸਿੰਘ ਆਹਲੂਵਾਲੀਆ ਸੀ। ਹੁਣ ਉਹਨਾਂ ਦਾ ਨਾਮ ਆਹਲੂਵਾਲੀਆ ਕਿਵੇਂ ਪਿਆ? ਤਾਂ ਅੱਜ ਵੀ ਪਾਕਿਸਤਾਨ 'ਚ ਇੱਕ ਪਿੰਡ ਮੌਜੂਦ ਹੈ ਆਹਲੂ। ਤਾਂ ਹੁਣ ਜਿਵੇਂ ਆਪਾਂ ਕਹਿੰਦੇ ਹਾਂ ਵੀ ਫਲਾਨੇ ਆਲੀਏ, ਤਾਂ ਉਹ ਆਹਲੂ ਵਾਲੀਏ ਸੀ, ਜੱਸਾ ਸਿੰਘ ਆਹਲੂਵਾਲੀਆ। ਤਾਂ ਇਹਦੇ 'ਚ ਅਗਲਾ ਨਾਮ ਆਉਂਦਾ ਹੈ ਜੋਰਾਵਰ ਸਿੰਘ। ਜੇ ਤੁਸੀਂ ਅੱਜ ਵੀ ਤਿੱਬਤ ਲਦਾਖ ਦੇ ਏਰੀਏ ਜਾਓਗੇ ਨਾ, ਤਾਂ ਉੱਥੇ ਉਹਨਾਂ ਦਾ ਅੱਜ ਵੀ ਸਮਾਧ ਬਣੀ ਹੋਈ ਹੈ। ਸਿੱਖ ਤਾਂ ਉਹਨਾਂ ਨੂੰ ਚਲੋ ਮੰਨਣੀ, ਕਿਉਂਕਿ ਸਾਡੇ ਤਾਂ ਉਹ ਜਰਨੈਲ ਸੀਗੇ, ਉੱਥੋਂ ਦੇ ਵਸਨੀਕ ਬਹੁਤ ਮੰਨਦੇ ਆ। ਤਾਂ ਕਹਿੰਦੇ ਜਦੋਂ ਜੋਰਾਵਰ ਸਿੰਘ ਨੇ ਛੱਕੇ ਛੁਡਾਏ ਸੀ ਨਾ ਵੈਰੀਆਂ ਦੇ, ਤਾਂ ਉੱਥੋਂ ਦੇ ਲੋਕ ਦੇਖਣ ਲੱਗ ਗਏ। ਉਹਨਾਂ ਦੇ ਲੋਕਾਂ 'ਚ ਤਿੱਬਤ ਲਦਾਖ ਦਿਆਂ 'ਚ ਇੱਕ ਗੱਲ ਮਸ਼ਹੂਰ ਹੈ ਕਿ ਜੇ ਸ਼ੇਰ ਦਾ ਤੁਸੀਂ ਵਾਲ ਘਰੇ ਰੱਖ ਲਓ, ਸ਼ੇਰ ਦਾ ਨਹੁੰ ਘਰੇ ਰੱਖ ਲਓ, ਤਾਂ ਉਹ ਬੜਾ ਚੰਗਾ ਹੁੰਦਾ। ਤਾਂ ਉਹ ਉਹਨੂੰ ਸ਼ੇਰ ਮੰਨਦੇ ਸੀ ਜਿਹਨੇ ਹਜ਼ਾਰਾਂ ਬੰਦਾ ਵੱਢਤਾ ਸੀ। ਤਾਂ ਜਦੋਂ ਉਹਨਾਂ ਦੀ ਸ਼ਹੀਦੀ ਹੁੰਦੀ ਹੈ ਤਾਂ ਉਹਨਾਂ ਦਾ ਬੰਦ ਬੰਦ ਕੱਟ ਕੇ ਲੋਕ ਆਪਦੇ ਘਰਾਂ 'ਚ ਲੈ ਜਾਂਦੇ। ਅੱਜ ਵੀ ਤਿੱਬਤ ਲਦਾਖ ਦੇ ਘਰਾਂ 'ਚ ਉਹਨਾਂ ਦੇ ਤੁਹਾਨੂੰ ਵਾਲ, ਨਹੁੰ, ਉਂਗਲਾਂ ਮਿਲ ਜਾਣਗੀਆਂ, ਕਿਉਂਕਿ ਉਹਨੂੰ ਪਿਆਰ ਕਰਦੇ ਆ। ਉਸ ਤੋਂ ਬਾਅਦ ਉਸਦਾ ਇੱਕ ਚੌਂਕ ਅੱਜ ਵੀ ਮੌਜੂਦ ਹੈ ਜਿੱਥੇ ਲਿਖਿਆ ਗਿਆ ਕਿ ਇੱਥੇ ਸਿੰਘਾ ਸੁੱਤਾ ਹੋਇਆ। ਸਿੰਘਾ ਮੀਨਸ ਸ਼ੇਰ, ਕਿ ਇੱਥੇ ਹੌਰਨ ਨਾ ਵਜਾਓ, ਇੱਥੇ ਸਿੰਘਾ ਸੁੱਤਾ ਹੋਇਆ। ਤੇ ਅੱਜ ਵੀ ਉਹਨਾਂ ਦੀਆਂ ਜੋ ਲੇਡੀਜ਼ ਹੈ ਜਿਨ੍ਹਾਂ ਦੇ ਬੱਚਾ ਹੋਣ ਵਾਲਾ ਹੁੰਦਾ ਤਾਂ ਉੱਥੇ ਮੱਥਾ ਟਿਕਾ ਕੇ ਲਿਆਇਆ ਜਾਂਦਾ। ਤਾਂ ਇਹਦੇ 'ਚ ਤੁਸੀਂ ਸੁਣਿਆ ਕਿ ਤਿੱਬਤ, ਲਦਾਖ, ਕਾਬਲ, ਕੰਧਾਰ, ਜੰਮੂ, ਇਹ ਸਾਰੇ ਏਰੀਏ ਮਹਾਰਾਜਾ ਸਾਹਿਬ ਦੇ ਅੰਡਰ ਆਉਂਦੇ ਸੀ। ਬਹੁਤ ਵੱਡਾ ਰਾਜ ਸੀਗਾ, ਤਾਂ ਹੀ ਸ਼ੇਰੇ ਪੰਜਾਬ ਕਿਹਾ ਜਾਂਦਾ ਸੀ। ਬਹੁਤ ਜ਼ਿਆਦਾ ਵੱਡਾ ਰਾਜ ਸੀ ਮਹਾਰਾਜਾ ਸਾਹਿਬ ਦਾ। ਹੁਣ ਇਹਦੇ 'ਚ ਅਗਲੀ ਗੱਲ ਆਉਂਦੀ ਹੈ ਕਿ ਝੰਡੇ ਜਿੱਤ ਦੇ ਚੜਾਉਣੇ ਦਸਤੂਰ ਹੁੰਦਾ ਸੀ। ਹੁਣ ਜੇ ਇਹਨੂੰ ਤੁਸੀਂ ਲਾਈਟ ਲੈ ਜਾਓ ਤਾਂ ਤੁਸੀਂ ਇਹ ਸੋਚ ਲਓਗੇ ਕਿ ਸ਼ਾਇਦ ਪਹਿਰਾ ਜੋੜਨ ਲਈ ਗਾਤਾ, ਪਰ ਮੈਂ ਇਹਦੇ ਨਾਲ ਜੁੜੀ ਇੱਕ ਤੁਹਾਨੂੰ ਗੱਲ ਵੀ ਦੱਸਦਾ, ਵਾਕਈ ਸਾਡਾ ਦਸਤੂਰ ਸੀ ਕਿ ਅਸੀਂ ਝੰਡੇ ਚੜਾਉਂਦੇ ਰਹੇ ਹਾਂ। ਮਹਾਰਾਜਾ ਸਾਹਿਬ ਇੱਕ ਵਾਰ ਕਾਬਲ ਕੰਧਾਰ ਦੇ ਕਿਸੇ ਏਰੀਏ 'ਚ, ਖੈਬਰ ਦਰਾ ਦੇ ਨੇੜੇ ਤੇੜੇ ਦਾ ਕੋਈ ਏਰੀਆ, ਮੈਨੂੰ ਐਗਜ਼ੈਕਟ ਉਸ ਚੀਜ਼ ਦਾ ਨਹੀਂ ਪਤਾ, ਉੱਥੇ ਕੋਈ ਮੀਟਿੰਗ ਚੱਲ ਰਹੀ ਹੁੰਦੀ ਹੈ ਇੱਕ ਤੰਬੂ 'ਚ। ਮਹਾਰਾਜਾ ਸਾਹਿਬ ਉੱਥੇ ਬੈਠੇ ਹੁੰਦੇ ਆ, ਤਾਂ ਦੂਰ ਕਿਤੇ, ਕਿਉਂਕਿ ਉਹ ਕਾਫੀ ਦੂਰ ਉਸ ਤੋਂ ਅੱਗੇ ਕੋਈ ਮੁਸਲਮਾਨਾਂ ਦਾ ਰਾਜ ਸੀ, ਤਾਂ ਮਹਾਰਾਜਾ ਸਾਹਿਬ ਦੀ ਇੱਕ ਅੱਖ ਹੁੰਦੀ ਆ, ਉਹ ਦੇਖਦੇ ਆ ਕਿ ਦੂਰ ਕਿਤੇ ਹਰੇ ਰੰਗ ਦਾ ਝੰਡਾ ਝੂਲ ਰਿਹਾ। ਤਾਂ ਉਹ ਆਪਦੇ ਜਰਨੈਲ ਨੂੰ ਕਹਿੰਦੇ ਆ, ਕਹਿੰਦੇ ਉਹ ਝੰਡਾ ਹੈ ਜਿਹੜਾ ਦੂਰ, ਉਹ ਹਰਾ ਕਿਵੇਂ ਹੈ? ਉਹ ਕਹਿੰਦੇ ਜੀ ਉਹ ਤਾਂ ਆਪਣਾ ਰਾਜ ਹੀ ਨਹੀਂ, ਉਹ ਤਾਂ ਬਹੁਤ ਅੱਗੇ ਹੈ। ਕਹਿੰਦਾ ਫਿਰ ਕਿਸੇ ਦੇ ਝੰਡੇ ਥੱਲੇ ਤਾਂ ਖਾਲਸੇ ਵੀ ਨਹੀਂ ਬਹਿੰਦੇ, ਆਪਣਾ ਝੰਡਾ ਚੜੂਗਾ। ਤਾਂ ਅਸੀਂ ਉੱਥੇ ਉਹ ਜਿੱਤ ਕੇ ਉਦੋਂ ਬਾਅਦ ਮੀਟਿੰਗ ਕਰੀ ਸੀ। ਫਿਰ ਇੱਥੋਂ ਗੱਲ ਮਸ਼ਹੂਰ ਹੁੰਦੀ ਹੈ ਕਿ ਝੰਡੇ ਜਿੱਤ ਦੇ ਚੜਾਉਣੇ ਦਸਤੂਰ ਹੁੰਦਾ ਸੀ। ਅਖੀਰਲੇ ਪੈਰੇ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਕਿ ਕੋਈ ਵੱਡੀ ਗੱਲ ਨਹੀਂ ਵੀ ਸਾਡਾ ਰਾਜ ਚਲਾ ਗਿਆ, ਇਹ ਦੁਬਾਰਾ ਆ ਜਾਣਾ। ਤਾਂ ਇਹ ਦਸਵੇਂ ਪਾਤਸ਼ਾਹੀ ਦੇ ਵਾਕ ਵੀ ਹੈ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਤਾਂ ਭੀੜਾਂ ਸਰਦਾਰਾਂ ਤੇ ਪੈਂਦੀਆਂ ਆਈਆਂ, ਭੀੜਾਂ ਸੂਰਮਿਆਂ ਤੇ ਹੀ ਪੈਂਦੀਆਂ ਹੁੰਦੀਆਂ, ਸਾਡੇ ਤੇ ਵੀ ਪਈਆਂ ਹੋਈਆਂ। ਪਰ ਇਹ ਨਹੀਂ ਹੈ ਕਿ ਸਾਡਾ ਰਾਜ ਨਹੀਂ ਆਊਗਾ, ਕਿਉਂਕਿ ਰਾਜ ਅਸੀਂ ਲੈਣਾ ਜਾਣਦੇ ਹਾਂ। ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਕਹੈ ਤਿਸ ਬਿਗੜੈ ਕਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਰਾਜ ਦੁਬਾਰਾ ਆਊਗਾ, ਸਾਨੂੰ ਵਾਕ ਵੀ ਹੋਏ ਵੇ ਹੈ, ਪਰ ਸਮਾਂ ਲੱਗ ਸਕਦਾ ਹੈ, ਉਸ ਚੀਜ਼ ਨੂੰ ਥੋੜਾ ਲੇਟ ਹੋ ਸਕਦਾ, ਪਰ ਇਹ ਸਿੱਖ ਰਾਜ ਹਮੇਸ਼ਾ ਕਾਬਜ ਰਹੂਗਾ। ਅਖੀਰਲੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਉਹਨਾਂ ਦਾ ਨਿਆਂ ਬੜਾ ਮਸ਼ਹੂਰ ਹੁੰਦਾ ਸੀ, ਤਾਂ ਜੇ ਉਹਨਾਂ ਦੇ ਰਾਜ ਦਾ ਭਾਵੇਂ ਉਹਨਾਂ ਦਾ ਕਿੰਨਾ ਹੀ ਕਰੀਬੀ ਬੰਦਾ ਸੀ, ਨਿਆਂ ਮੀਨਜ਼ ਉਹਨਾਂ ਦਾ ਜਿਹੜਾ ਹੈਗਾ ਫੈਸਲਾ ਕਰਨ ਦਾ ਤਰੀਕਾ, ਤਾਂ ਕਿੰਨਾ ਹੀ ਕਰੀਬੀ ਹੁੰਦਾ ਸੀ, ਜੇ ਗਲਤ ਹੈ ਤਾਂ ਗਲਤ ਹੁੰਦਾ ਸੀ। ਇੱਕ ਨਿੱਕੀ ਜਿਹੀ ਮੈਂ ਤੁਹਾਨੂੰ ਕਹਾਵਤ ਸੁਣਾ ਕੇ ਤੁਹਾਡੇ ਤੋਂ ਵਿਦਾ ਲਵਾਂਗਾ। ਇੱਕ ਵਾਰ ਫਕੀਰ ਅਜੀਜ਼ੁਦੀਨ, ਕਿਉਂਕਿ ਮਹਾਰਾਜਾ ਸਾਹਿਬ ਦੇ ਜਿਹੜੇ ਰਾਜ ਦੇ ਜਿੰਨੇ ਵੀ ਬੰਦੇ ਸੀ ਨਾ, ਉਹ ਕੋਈ ਮੁਸਲਮਾਨ, ਕੋਈ ਹਿੰਦੂ, ਕੋਈ ਕ੍ਰਿਸਚੀਅਨ, ਕੋਈ ਸਿੱਖ, ਕਿਉਂਕਿ ਉਹ ਇਸ ਚੀਜ਼ ਨੂੰ ਨਹੀਂ ਮੰਨਦੇ ਸੀਗੇ ਵਖਰੇਵਿਆਂ ਨੂੰ।
ਤਾਂ ਉਹਨਾਂ ਦਾ ਇੱਕ ਬੜਾ ਕਰੀਬੀ ਹੁੰਦਾ ਸੀ ਜੋ ਸੁਨੇਹੇ ਲਾਉਂਦਾ ਹੁੰਦਾ ਸੀ ਅੱਡੋ ਅੱਡ ਰਾਜਾਂ 'ਚ, ਫਕੀਰ ਅਜੀਜ਼ੁਦੀਨ, ਮੁਸਲਮਾਨ ਸੀ। ਤਾਂ ਉਹ ਇੱਕ ਵਾਰੀ ਕੰਧਾਰ ਦੇ ਕਿਸੇ ਨਵਾਬ ਨੂੰ ਸੁਨੇਹਾ ਲਾਉਣ ਭੇਜਦਾ ਉਹਨੂੰ ਮਹਾਰਾਜਾ ਸਾਹਿਬ ਵੀ ਉਹਨੂੰ ਆਹ ਸੁਨੇਹਾ ਲਾ ਕੇ ਆਓ। ਤਾਂ ਫਕੀਰ ਅਜੀਜ਼ੁਦੀਨ ਜਦੋਂ ਉੱਥੇ ਉਹਨਾਂ ਦੇ ਸੁਨੇਹਾ ਲਾਉਣ ਜਾਂਦਾ ਤਾਂ ਉਹ ਅੰਦਰ ਗੇਟ ਬੰਦ ਕਰਨ ਤੋਂ ਬਾਅਦ ਆਪਦੇ ਕਿਲੇ ਦਾ, ਤਾਂ ਉਹ ਤਲਵਾਰ ਕੱਢ ਲੈਂਦਾ ਨਵਾਬ, ਕਹਿੰਦਾ ਕਾਫਰਾ ਤੈਨੂੰ ਮਾਰ ਦਈਏ, ਤੂੰ ਸਿੱਖ ਰਾਜ ਦਾ ਬਸ਼ਿੰਦਾ ਬਣਿਆ ਫਿਰਦਾ ਹੈ, ਤੂੰ ਮੁਸਲਮਾਨ। ਉਹ ਕਹਿੰਦਾ ਜੀ ਦੇਖੋ ਮੌਤ ਤੋਂ ਮੈਨੂੰ ਡਰ ਲੱਗਦਾ, ਪਰ ਮੈਨੂੰ ਇਹ ਪੱਕਾ ਪਤਾ ਵੀ ਤੁਸੀਂ ਮੈਨੂੰ ਮਾਰੋਗੇ ਨਹੀਂ। ਉਹ ਕਹਿੰਦਾ ਵੀ ਕਿਉਂ? ਕਹਿੰਦਾ ਮੈਨੂੰ ਪਤਾ ਹੈ ਜੇ ਮੈਂ ਅੱਜ ਰਾਤ ਤੱਕ ਮਹਾਰਾਜਾ ਸਾਹਿਬ ਦੇ ਮੱਥੇ ਨਾ ਨਾ ਲੱਗਿਆ, ਆਉਣ ਵਾਲੀਆਂ ਸਦੀਆਂ ਤੱਕ ਕਾਬਲ 'ਚ ਉਹਨੇ ਦੀਵਾ ਨਹੀਂ ਜਗਣ ਦੇਣਾ, ਮੈਨੂੰ ਇੰਨਾ ਪਿਆਰ ਕਰਦਾ ਹੈ। ਤਾਂ ਇਹ ਨਿਆਂ ਸੀ ਮਹਾਰਾਜਾ ਸਾਹਿਬ ਦਾ, ਇਹ ਨਹੀਂ ਵੀ ਜੇ ਕੋਈ ਮੁਸਲਮਾਨ ਹੈ ਤਾਂ ਉਹਦੇ ਲਈ ਵੱਖਰਾ ਹੈ, ਕ੍ਰਿਸਚਨ ਹੈ ਉਹਦੇ ਲਈ ਵੱਖਰਾ ਹੈ, ਸਭ ਲਈ ਇੱਕ ਹੈ। ਤਾਂ ਅਖੀਰ ਤੇ ਮੈਂ ਇਹ ਗੱਲ ਕਹਿੰਦਾ ਕਿ ਬਹੁਤ ਬਹੁਤ ਵਧਾਈ ਦਾ ਪਾਤਰ ਹੈ ਅਰਜਨ ਢਿੱਲੋਂ, ਜਿਸ ਨੇ ਇਹ ਗਾਣਾ ਬਖੂਬੀ ਨਿਭਾਇਆ। ਅਗਲੀ ਗੱਲ ਜਿੰਨਾ ਕੁ ਸਾਨੂੰ ਪਤਾ ਸੀ ਅਸੀਂ ਆਪਦਾ ਫਰਜ਼ ਸਮਝਦੇ ਹੋਏ ਤੁਹਾਨੂੰ ਦੱਸਿਆ। ਉਮੀਦ ਕਰਦੇ ਹਾਂ ਸਾਡੀ ਕੌਮ ਨੂੰ ਉਹ ਭੁੱਲੇ ਰਾਹ ਚੇਤੇ ਆਉਣਗੇ, ਅਕਸਰ ਅਸੀਂ ਮੁੜਾਂਗੇ, ਰਾਜ ਕਰੇਗਾ ਖਾਲਸਾ।